ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪ ਜੀ ਦੇ ਨਾਲ ਭਾਈ ਪੱਲੇ ਦੀ ਵਾਰਤਾ ਸਾਂਝੀ ਕਰੀਏ। ਨਾਲ ਦੀ ਨਾਲ ਗੁਰੂ ਕਾ ਸ਼ਬਦ ਢੁਕਦਾ ਦੋਵੇਂ ਥਾਮ ਰੱਖੇ ਗੁਰਸੂਰੇ, ਉਸ ਦੀ ਵਿਆਖਿਆ ਔਰ ਪੱਲੇ ਦੀ ਵਾਰਤਾ ਕਿਸ ਤਰ੍ਹਾਂ ਸਖੀ ਸਰਵਰ ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਸਤਿਗੁਰੂ ਦੇ ਚਰਨਾਂ ਦਾ ਭੰਵਰਾ ਬਣਿਆ ਤੇ ਸਾਰੇ ਪਿੰਡ ਨੂੰ ਤਾਰਿਆ। ਅੱਜ ਉਸ ਨਗਰ ਦੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਸੋ ਆਓ ਪਿਆਰਿਓ, ਗੱਜ ਕੇ ਫਤਿਹ ਕਰਾਈਏ ਔਰ ਇਤਿਹਾਸ ਭੇਟ ਸਰਵਣ ਕਰੀਏ। ਸਾਡਾ YouTube channel Guru T V, Guru ਤੇਰਾਂ T V ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਅਗਰ ਚੰਗਾ ਲੱਗੇ। ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵੀਐ ਅਹਨਿਸ ਸਹਿ ਸੁਭਾਇ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਬਿਲਾਵਲ ਮਹੱਲਾ ਪੰਜਵਾਂ। ਦੋਵੇਂ ਥਾਂਵ ਰੱਖੇ ਗੁਰ ਸੂਰੇ, ਅਲਤ ਪਲਤ ਪਾਰ ਬ੍ਰਹਮ ਸਵਾਰੇ। ਕਾਰਜ ਹੋਏ ਸਗਲੇ ਪੂਰੇ, ਦੋਵੇਂ ਥਾਂਵ ਰੱਖੇ ਹਾ ਗੁਰ ਸੂਰੇ। ਅਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਰਹਾਉ। ਹਰ ਹਰ ਨਾਮ ਜਪਤ ਸੁਖ ਸਹਜੇ, ਮੱਜਨ ਹੋਵਤ ਸਾਧੂ ਧੂਰੇ। ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਬਸੂਰੇ। ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ। ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰ। ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ। ਬਿਲਾਵਲ ਰਾਗ। ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਬਖਸ਼ਿਸ਼ਾਂ ਕਰਦੇ ਨੇ। ਦੋਵੇਂ ਥਾਮ ਰੱਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਰਹਾਉ। ਸਤਿਗੁਰੂ ਨੇ ਐਸੀ ਕਿਰਪਾ ਕਰ ਦਿੱਤੀ, ਹਲਤ ਅਤੇ ਪਲਤ ਭਾਵ ਇਹ ਦੁਨੀਆ ਤੇ ਅੱਗੇ ਵਾਲੀ ਦੁਨੀਆ ਨੂੰ ਸਵਾਰ ਦਿੱਤਾ। ਦੁਨੀਆ ਤੇ ਆਉਣ ਦਾ ਸੁਭਾਗ ਜਿਹੜਾ ਪ੍ਰਾਪਤ ਹੋਇਆ ਸੀ ਉਹ ਸਫਲਾ ਹੋ ਗਿਆ। ਦੋਵੇਂ ਥਾਵਾਂ ਤੇ ਸਤਿਗੁਰੂ ਨੇ ਰੱਖ ਵਿਖਾਈ, ਸਾਰੇ ਕਾਰਜ ਉਹਨੇ ਪੂਰੇ ਕਰ ਦਿੱਤੇ। ਰਹਾਉ। ਹਰ ਹਰ ਨਾਮ ਜਪਤ ਸੁਖ ਸਹਿਜੇ, ਮੱਜਨ ਹੋਵਤ ਸਾਧੂ ਧੂਰੇ। ਹਰੀ ਪਰਮਾਤਮਾ ਦਾ ਨਾਮ ਜਪਿਆਂ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਸਹਿਜ ਅਵਸਥਾ ਬਣਦੀ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਾਧ ਜਨਾਂ ਗੁਰਮੁਖ ਜਨਾਂ ਦੇ ਚਰਨਾਂ ਦੀ ਧੂੜ ਜਿਹੜੀ ਆ ਉਹ ਮਿਲ ਜਾਵੇ ਤੇ ਪਿਆਰਿਓ ਪਵਿੱਤਰਤਾ ਹੋ ਜਾਂਦੀ ਆ। ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਬਸੂਰੇ। ਤੇ ਫਿਰ ਦੁਨੀਆ ਤੇ ਜਿਹੜਾ ਆਉਣਾ ਜਾਣਾ ਪਿਆਰਿਓ ਉਹਦੇ ਤੇ ਬੰਦ ਲੱਗ ਜਾਂਦਾ, ਉਹਦੇ ਤੇ ਵਿਸ਼ਰਾਮ ਲੱਗ ਜਾਂਦਾ ਹੈ, ਜੰਮਣ ਮਰਨ ਦਾ ਚੱਕਰ ਖਤਮ ਹੋ ਜਾਂਦਾ ਸਤਿਗੁਰੂ ਜਦੋਂ ਕਿਰਪਾ ਹੋ ਜਾਏ। ਆਓ ਪਿਆਰਿਓ ਸੁਣੀਏ ਅੱਜ ਭਾਈ ਪੱਲੇ ਦੀ ਕਥਾ। ਭਾਈ ਪੱਲੇ ਦੀ ਮਾਤਾ ਸੰਤੀ ਸੁਲਤਾਨ ਵਿੰਡ ਦੀ ਹੈ। ਬਟਾਲੇ ਦੇ ਵਿੱਚ ਪਿਆਰਿਓ ਉਹਦੀ ਸ਼ਾਦੀ ਹੋ ਜਾਂਦੀ ਹੈ ਔਰ ਸ਼ਾਦੀ ਇੱਕ ਐਸੇ ਪਰਿਵਾਰ ਦੇ ਵਿੱਚ ਹੁੰਦੀ ਪਿਆਰਿਓ ਜਿਹੜੇ ਤਕਰੀਬਨ ਸਾਰਾ ਨਗਰ ਹੀ ਸਖੀ ਸਰਵੀਆਂ ਨੂੰ ਮੰਨਦਾ ਹੈ, ਸਾਰੇ ਹੀ ਪੀਰਾਂ ਫਕੀਰਾਂ ਨੂੰ ਮੰਨਦੇ ਹੈ। ਸਤਿਗੁਰੂ ਦੇ ਦਰ ਦਾ ਕੋਈ ਭਵਰਾ ਨਹੀਂ। ਪਰ ਸੰਤੀ ਜਿਸ ਜਗ੍ਹਾ ਤੋਂ ਗਏ ਸੀ ਇਹ ਨਗਰ ਸੀ ਸੁਲਤਾਨ ਵਿੰਡ, ਅੰਮ੍ਰਿਤਸਰ ਸ਼ਹਿਰ, ਚਰਨ ਛੋਹ ਪ੍ਰਾਪਤ ਸ਼ਹੀਦਾਂ ਦੀ, ਮੁਰੀਦਾਂ ਦੀ, ਗੁਰੂ ਜੀ ਦੇ ਸੇਵਕਾਂ ਦੀ, ਗੁਰੂ ਜੀ ਦੇ ਚਰਨ ਭਾਗਾਂ ਵਾਲੀ ਧਰਤੀ ਤੋਂ ਮਾਤਾ ਇੱਥੋਂ ਗਈ। ਪਰ ਅੱਗੇ ਜਾ ਕੇ ਜਦੋਂ ਕੋਈ ਨਿਤਨੇਮ ਕਰਨਾ, ਸਿਮਰਨ ਕਰਨਾ ਪਿਆਰਿਓ, ਤੇ ਘਰ ਦੇ ਵਿੱਚ ਕਲੇਸ਼ ਖੜਾ ਹੋਣਾ ਕਿ ਤੂੰ ਗੁਰੂ ਨੂੰ ਮੰਨਦੇ ਹਾਂ ਅਸੀਂ, ਪੀਰਾਂ ਨੂੰ ਮੰਨਦੇ ਹਾਂ, ਤੂੰ ਵੀ ਪੀਰਾਂ ਨੂੰ ਮੰਨ, ਜਿਸ ਤਰ੍ਹਾਂ ਅਸੀਂ ਕਰਦੇ ਉਵੇਂ ਤੂੰ ਹੀ ਕਰ। ਵੀਰਵਾਰ ਦਾ ਚਿਰਾਗ ਲਾ, ਸੇਵਾ ਕਰ, ਪੀਰਾਂ ਨੂੰ ਰੋਲ ਖਵਾ। ਪਰ ਉਸ ਦਾ ਮਨ ਜਿਹੜਾ ਹੈ ਉਹ ਪਰਮੇਸ਼ਰ ਦੇ ਚਰਨਾਂ ਵਿੱਚ ਪਿਆਰਿਓ ਵਿਝਿਆ ਹੋਇਆ ਹੈ ਤੇ ਉਹ ਜਿਤਨਾ ਮਰਜ਼ੀ ਜ਼ੋਰ ਲਾਉਂਦੇ ਨੇ, ਪਰ ਪਿਆਰਿਓ ਉਹ ਚੁੱਪ ਧਾਰਨ ਕਰਕੇ ਸਤਿਗੁਰੂ ਦਾ ਸਿਮਰਨ ਕਰੀ ਜਾਂਦੀ ਹੈ। ਹੁਣ ਹੋਣੀ ਜਿਹੜੀ ਆ ਉਹ ਕਿਤੇ ਵੀ ਵਾਪਰ ਜਾਂਦੀ ਹੈ ਪਿਆਰਿਓ। ਘਰ ਦਾ ਸਿਰ ਦਾ ਸਾਈਂ ਜਿਹੜਾ ਹੈ, ਮਾਲਕ ਨੇ ਕਿਰਪਾ ਕੀਤੀ, ਘਰੇ ਬੱਚਾ ਪੈਦਾ ਹੋਇਆ ਤੇ ਘਰ ਦਾ ਸਾਈਂ ਚਲਾ ਗਿਆ। ਹੁਣ ਬੱਚੇ ਦੀ ਪਰਵਰਿਸ਼ ਦੀ ਜ਼ਿੰਮੇਵਾਰੀ ਵੀ ਆ ਗਈ ਹੈ। ਜੇ ਘਰਦਿਆਂ ਦੀ ਗੱਲ ਨਹੀਂ ਮੰਨਦੀ ਤੇ ਰੋਟੀ ਟੁੱਕਰ ਵੀ ਅਗਲਿਆਂ ਨੇ ਵੱਖਰਾ ਕਰ ਦਿੱਤਾ, ਵਾਹੀ ਵੀ ਵੱਖਰੀ ਕਰ ਦਿੱਤੀ। ਪਿਆਰਿਓ, ਬੜਾ ਔਖਾ ਸਮਾਂ ਆ ਗਿਆ ਔਰ ਉਸ ਔਖੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਕਿਰਪਾ ਦੇ ਨਾਲ ਆਪਣੇ ਬੱਚੇ ਨੂੰ ਉਸਨੇ ਪਾਲ ਲਿਆ। ਬੱਚਾ ਜਿਵੇਂ ਜਿਵੇਂ ਵੱਡਾ ਹੁੰਦਾ ਗਿਆ, ਗੁਰਸਿੱਖੀ ਦੀ ਸਿੱਖਿਆ ਦਿੱਤੀ, ਸਤਿਗੁਰੂ ਦੇ ਚਰਨਾਂ ਦਾ ਭੰਵਰਾ ਬਣਦਾ ਗਿਆ ਪਿਆਰਿਓ। ਤੇ ਆਪਾਂ ਪੜ੍ਹ ਰਹੇ ਹਾਂ ਨਾ, ਦੋਵੇਂ ਥਾਂ ਰੱਖੇ ਗੁਰ ਸੂਰੇ, ਤੇ ਸਤਿਗੁਰੂ ਤਾਂ ਫਿਰ ਸੱਚੇ ਪਾਤਸ਼ਾਹ ਜਿਹੜਾ ਉਹ ਤਾਂ ਹਰ ਵੇਲੇ ਘਟ ਘਟ ਕੇ ਅੰਤਰ ਕੀ ਜਾਣਤ ਹੈ, ਭਲੇ ਬੁਰੇ ਕੀ ਪੀਰ ਪਛਾਣਤ, ਸਾਰਾ ਕੁਝ ਜਾਣਦਾ ਪਿਆਰਿਓ। ਪਰ ਕੁਝ ਸਮਾਂ ਹੁੰਦਾ ਹੈ ਉਸ ਦੇ ਵਿੱਚ ਦੀ ਲੰਘਣਾ ਪੈਂਦਾ ਹੈ। ਗੰਨਾ ਵੀ ਜਿਤਨਾ ਚਿਰ ਤੱਕ ਵੇਲਣੇ ਦੇ ਵਿੱਚ ਆਪਣਾ ਆਪ ਪੜਾਏ ਨਾ, ਓਨਾ ਚਿਰ ਰੋਹ ਨਹੀਂ ਬਣਦੀ, ਗੁੜ ਨਹੀਂ ਬਣਦਾ ਪਿਆਰਿਓ। ਇਸੇ ਤਰ੍ਹਾਂ ਹੀ ਸਾਰੇ ਕਾਰਜ ਪਰਮੇਸ਼ਰ ਦੀ ਕਿਰਪਾ ਦੇ ਨਾਲ ਹੀ ਹੁੰਦੇ ਆ। ਸੋਨਾ ਜਿਹੜਾ ਹੈ ਭੱਠੀ ਦੇ ਵਿੱਚ ਸੜ ਕੇ ਜਿੰਨਾ ਚਿਰ ਢੇਲੀ ਨਹੀਂ ਬਣਦਾ, ਓਨਾ ਚਿਰ ਸੋਨਾ ਨਹੀਂ ਖੋਂਦਾ। ਤੇ ਪਿਆਰਿਓ, ਜਿਹੜਾ ਗੁਰੂ ਦਾ ਸਿੱਖ ਹੈ, ਫਿਰ ਜੇ ਪੂਰੇ ਇਮਤਿਹਾਨਾਂ ਚੋਂ ਬਾਹਰ ਨਾ ਨਿਕਲੇ ਤੇ ਗੁਰੂ ਦਾ ਸਿੱਖ ਨਹੀਂ ਪਿਆਰਿਓ, ਕੱਚਾ ਪਿੱਲਾ ਹੋਵੇਗਾ ਤੇ ਜਦੋਂ ਮਰਜ਼ੀ ਆ ਥਾਲੀ ਦੇ ਲੱਡੂ ਵਾਂਗੂ ਜਿੱਧਰ ਨੂੰ ਜੀ ਕਰੇਗਾ ਰਿੜ੍ਹ ਜਾਏਗਾ। ਸੋ ਗੁਰੂ ਸਵਾਰਿਓ, ਥੋੜ੍ਹਾ ਜਿਹਾ ਬੱਚਾ ਵੱਡਾ ਹੋਇਆ, ਹੁਣ ਖੇਤੀਬਾੜੀ ਮਾਤਾ ਆਪਣੀ ਦੇ ਨਾਲ ਹੱਥ ਵਟਾਉਂਦਾ ਹੈ ਸਹਿਜੇ ਸਹਿਜੇ, ਹਲ ਵਾਹੁਣਾ ਵੀ ਸਿੱਖ ਗਿਆ, ਬਲਦਾਂ ਦੀ ਜੋਗ ਵੇਲੇ ਨਾਲ ਲੈ ਜਾਣੀ ਪਿਆਰਿਓ ਤੇ ਖੇਤੀਬਾੜੀ ਜਾ ਕੇ ਕਰਨੀ, ਨਾਲ ਮਾਤਾ ਨੇ ਉਸ ਦਾ ਪੂਰਾ ਹੱਥ ਵਟਾਉਣਾ। ਔਰ ਉਸ ਨੇ ਹਰ ਵੇਲੇ ਉਹਦੇ ਮਨ 'ਚ ਇਹ ਤਾਂਘ ਹੋਵੇਗੀ, ਮਾਤਾ ਕਦੋਂ ਆਣ ਕੇ ਗੁਰੂ ਸਾਹਿਬ ਸਾਨੂੰ ਮਿਲਣਗੇ, ਕਦੋਂ ਆਉਣਗੇ। ਤੇ ਪਿਆਰਿਓ, ਮਾਤਾ ਨੇ ਵਿਸ਼ਵਾਸ ਰੱਖਣ ਦੀ ਖਾਤਰ ਇੱਕ ਵੱਡੀ ਰੋੜੀ ਗੁੜ ਦੀ ਕੱਪੜੇ 'ਚ ਬੰਨ੍ਹ ਕੇ ਦੇਤੀ, ਕਹਿਣ ਲੱਗੀ ਇਹਨੂੰ ਪੰਜਾਲੀ ਦੇ ਨਾਲ ਬੰਨ੍ਹ ਲਵੀਂ ਤੇ ਪੰਜਾਲੀ ਦੇ ਨਾਲ ਬੰਨ੍ਹ ਕੇ ਤੇ ਹਰ ਵੇਲੇ ਹਲ ਵਾਹੁੰਦਾ ਉਹਨੂੰ ਯਾਦ ਕਰੇਗਾ, ਆਪੇ ਆ ਜਾਏਗਾ।
ਤੈਨੂੰ ਜਾਣ ਦੀ ਲੋੜ ਨਹੀਂ ਪੈਣੀ, ਤੇਰੇ ਤੱਕ ਉਹ ਆਪ ਪਹੁੰਚ ਕਰੇਗਾ। ਪਿਆਰਿਓ, ਸਮਾਂ ਵਿਚਰਦਾ ਗਿਆ, ਪੱਲੇ ਦੀ ਪਰਖ ਪੂਰੀ ਹੁੰਦੀ ਗਈ। ਅਖੀਰ ਉਹ ਦਿਨ ਆ ਗਿਆ ਜਿਸ ਵੇਲੇ ਬੱਤੀਆਂ ਦੰਦਾਂ ਚੋਂ ਕਿਹਾ ਪੂਰਾ ਹੁੰਦਾ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਸਾਥੀਆਂ ਦੇ ਨਾਲ ਘੋੜੇ ਦੇ ਉੱਤੇ ਵਾਹੋ ਦਾਈ ਘੋੜਾ ਭਜਾ ਕੇ ਪੱਲੇ ਦੇ ਕੋਲ ਆਏ। ਆਣ ਕੇ ਕਿਹਾ, ਪੱਲਿਆ ਯਾਦ ਕਰਦਾ ਸੇ ਆ ਗਈ। ਪੱਲਾ ਚਰਨਾਂ ਤੇ ਡਿੱਗ ਪਿਆ। ਜਦੋਂ ਚਰਨਾਂ ਤੇ ਡਿੱਗਾ ਤੇ ਸੁੱਧ ਬੁੱਧ ਭੁੱਲ ਗਈ। ਢਾਡੀ ਕੋ ਮੰਗਣ ਚਿੱਤ ਨਾ ਆਵੇ ਪਿਆਰਿਓ, ਜਿਹੜਾ ਗੁਰੂ ਨਾਲ ਜੁੜਿਆ ਹੁੰਦਾ ਜੀ। ਅਸੀਂ ਆਣ ਕੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਗੁਰੂ ਦੇ ਸਨਮੁਖ। ਜਦੋਂ ਅਸੀਂ ਅਰਦਾਸ ਕਰਦੇ ਹਾਂ ਪਿਆਰਿਓ, ਤੇ ਜਿਹੜੀਆਂ ਗੱਲਾਂ ਸਾਡੇ ਮਨ ਦੇ ਫੁਰਨੇ ਹੁੰਦੇ ਆ ਨਾ, ਜੇ ਉਹ ਬੋਲ ਕੇ ਅਸੀਂ ਪੂਰੇ ਕਰ ਲਈਏ ਤਾਂ ਸਾਡਾ ਭਰੋਸਾ ਜਿਹਾ ਬਣ ਜਾਂਦਾ ਹੈ ਕਿ ਅਸੀਂ ਜੋ ਮੰਗਣਾ ਸੀ ਮੰਗ ਲਿਆ। ਪਰ ਪਿਆਰਿਓ, ਜਿਹੜਾ ਅਸਲੀ ਤਰੀਕੇ ਨਾਲ ਗੁਰੂ ਨਾਲ ਜੁੜਦਾ ਜੇ, ਉਹਦੇ ਅੰਦਰੋਂ ਇਹ ਦੁਨਿਆਵੀ ਮੰਗਾਂ ਨਹੀਂ ਜੇ ਨਿਕਲਦੀਆਂ। ਇਹ ਵੀ ਨੋਟ ਕਰ ਲਿਓ। ਢਾਡੀ ਕੋ ਮੰਗਣ ਚਿੱਤ ਨਾ ਆਵੇ, ਅਰਦਾਸ ਬੇਨਤੀ ਕਰੇਗਾ ਉਹਨੂੰ ਸਾਰਾ ਕੁਝ ਵਿਸਰ ਜਾਏਗਾ, ਪਰ ਉਸ ਨੂੰ ਵਿਸਰ ਜਾਏਗਾ, ਉਹਦੇ ਗੁਰੂ ਨੂੰ ਨਹੀਂ ਵਿਸਰੇਗਾ। ਗੁਰੂ ਉਹਦੇ ਮਨ ਦੀਆਂ ਭਾਵਨਾਵਾਂ ਆਪੇ ਪੂਰੀਆਂ ਕਰਦਾ ਹੈ। ਹੁਣ ਜਦੋਂ ਪੱਲੇ ਨੇ ਰਕਾਬ ਦੇ ਸਿਰ ਰੱਖਿਆ ਪੈਰ ਤੇ, ਚਰਨਾਂ ਦੇ ਉੱਤੇ ਨੇਤਰਾਂ ਦੇ ਵਿੱਚੋਂ ਨੀਰ ਵਹਿ ਰਿਹਾ ਹੈ ਤੇ ਚਰਨ ਧੋ ਦਿੱਤੇ ਨੀਰ ਦੇ ਨਾਲ ਤੇ ਤਰਬਕ ਕੇ ਜਗਾਇਆ। ਜਦੋਂ ਆਵਾਜ਼ ਦਿੱਤੀ, ਪੱਲਿਆ ਉਹ ਲਿਆ ਜਿਹੜੀ ਇੰਨੇ ਚਿਰ ਦੀ ਤੂੰ ਭੇਟਾ ਸਾਡੀ ਬੰਨ੍ਹ ਕੇ ਰੱਖੀ ਫਿਰਦਾ। ਤਰਬਕਿਆ ਪੱਲਾ ਉਸੇ ਵੇਲੇ ਪੰਜਾਲੀ ਨਾਲੋਂ ਗੁੜ ਦੀ ਢੇਲੀ ਜਿਹੜੀ ਹੈ ਖੋਲ੍ਹੀ ਤੇ ਪਿਆਰੇ ਸਤਿਗੁਰਾਂ ਦੇ ਸਨਮੁਖ ਹਾਜ਼ਰ ਕੀਤੀ ਤੇ ਕਹਿਣ ਲੱਗੇ, ਅੱਜ ਤੇਰੀਆਂ ਭਾਵਨੀਆਂ ਪੂਰੀਆਂ ਕਰਨੀਆਂ, ਜਾ ਜਾ ਕੇ ਲੰਗਰ ਪਾਣੀ ਤਿਆਰ ਕਰ। ਹੁਣ ਉਨੀ ਤੇਜ਼ੀ ਨਾਲ ਘੋੜੇ ਭੱਜਦੇ ਤੇ ਉਹਨਾਂ ਦੇ ਨਾਲ ਹੀ ਭੱਜ ਕੇ ਪਿਆਰਿਓ ਘਰੇ ਗਿਆ ਤੇ ਬੜਾ ਖੁਸ਼ ਹੈ। ਮਾਂ ਨੂੰ ਗਲ ਵੱਕੜੀ ਚ ਲਾ ਕੇ ਕਹਿਣ ਲੱਗਾ, ਮਾਤਾ ਅੱਜ ਸਾਡੀਆਂ ਮਨ ਦੀਆਂ ਭਾਵਨੀਆਂ ਪੂਰੀਆਂ ਹੋ ਗਈਆਂ ਈ, ਅੱਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆ ਰਿਹਾ ਤੇ ਉਹਨਾਂ ਲਈ ਲੰਗਰ ਤਿਆਰ ਕਰ। ਘੱਟੋ ਘੱਟ ਵੀਹ ਪੱਚੀ ਸਿੰਘ ਨੇ ਪਿਆਰਿਓ, ਘਰ ਦੇ ਵਿੱਚ ਇੰਨਾ ਦਾਣਾ ਸਿੱਧਾ ਹੈ ਨਹੀਂ। ਅੰਦਰ ਵੜੀ ਸੰਤੀ ਔਰ ਜਾ ਕੇ ਆਟਾ ਪਿਆਰਿਓ ਗੁੰਨਿਆ, ਪਰਾਤ ਦੇ ਵਿੱਚ ਆਟਾ ਗੁੰਨਿਆ, ਜਿੰਨਾ ਕੁ ਹੈਗਾ ਮਿੱਟੀ ਝਾੜ ਕੇ ਕੱਢ ਕੇ ਗੁੰਨ ਲਿਆ ਤੇ ਪਕਾ ਲਿਆ, ਦਾਲ ਬਣਾ ਲਈ। ਤੇ ਜਿਸ ਵੇਲੇ ਵਰਤਾਉਣ ਲੱਗੇ, ਵੀਹ ਪੱਚੀ ਸਿੱਖ ਬੈਠੇ ਨੇ, ਗੁਰੂ ਸਾਹਿਬ ਬੈਠੇ ਨੇ, ਔਰ ਦੂਜੇ ਬੰਨਿਓ ਪਿਆਰਿਓ ਮਜਮਾ ਵੇਖਣ ਵਾਲੇ ਜਿਵੇਂ ਲੋਕ ਹੁੰਦੇ ਆ ਨਾ, ਤਮਾਸ਼ਾ ਵੇਖਣ ਵਾਲੇ ਲੋਕ ਕੰਧਾਂ ਦੇ ਉੱਤੇ ਚੜ੍ਹੇ ਹੋਏ ਨੇ, ਕੋਠਿਆਂ ਦੇ ਉੱਤੇ ਚੜ੍ਹੇ ਹੋਏ ਨੇ, ਕਹਿੰਦੇ ਵੇਖਾਂਗੇ ਅੱਜ ਸੰਤੀ ਕਿਵੇਂ ਗੁਰੂ ਸਾਹਿਬਾਂ ਨੂੰ ਤੇ ਪੱਚੀ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਂਦੀ ਹੈ, ਕਿੱਥੋਂ ਲਿਆਉਂਦੀ ਆ। ਨਾਲ ਤਗੀਦ ਕਰਦੇ ਆਪਣੀਆਂ ਘਰ ਵਾਲੀਆਂ ਨੂੰ, ਵੇਖਿਓ ਕਿਤੇ ਆਟਾ ਲੈਣ ਆ ਗਈ ਤੇ ਦਿਓ ਜੇ ਨਾ, ਆਟਾ ਨਾ ਦਿਆ ਜੇ। ਤੇ ਪਿਆਰਿਓ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਸਤਿਗੁਰੂ ਦੇ ਅੱਗੇ ਅਰਦਾਸ ਕਰਕੇ ਜਿਹੜਾ ਕਾਰਜ ਕਰੀਏ, ਉਹਦੇ ਤੇ ਭਰੋਸਾ ਰੱਖ ਕੇ ਕਰੀਏ ਤੇ ਪਿਆਰਿਓ ਪੂਰਾ ਨਾ ਹੋਵੇ ਕਿਤੇ ਲਿਖਿਆ। ਸੋ ਗੁਰੂ ਸਵਾਰਿਓ, ਆਟਾ ਗੁੰਨਿਆ, ਪ੍ਰਸ਼ਾਦਾ ਲਾਇਆ, ਪ੍ਰਸ਼ਾਦਾ ਤਿਆਰ ਕੀਤਾ ਤੇ ਸੰਤੀ ਕਹਿਣ ਲੱਗੀ ਹੱਥ ਮੂੰਹ ਧਵਾ ਕੇ ਸਿੰਘੋ ਤੇ ਗੁਰੂ ਸਾਹਿਬ ਨੂੰ ਸਤਿਗੁਰੂ ਜੀ ਭੋਗ ਲਾਵੋ ਛਕੋ। ਤੇ ਗੁਰੂ ਸਾਹਿਬ ਕਹਿਣ ਲੱਗੇ ਨਹੀਂ, ਪ੍ਰਸ਼ਾਦਾ ਪਹਿਲਾਂ ਇਸ ਪੰਗਤ ਨੂੰ ਛਕਾਉਣਾ ਹੈ, ਪ੍ਰਸ਼ਾਦਾ ਇਹਨਾਂ ਗੁਰਸਿੱਖਾਂ ਨੂੰ ਛਕਾਓ। ਹੁਣ ਵੀਹ ਪੱਚੀ ਸਿੰਘ ਨੇ ਸਵਾਇਆ ਗੱਫਾ ਹੈ, ਜਿਵੇਂ ਜਿਵੇਂ ਸੰਤੀ ਲਾਹੀ ਜਾਂਦੀ ਆ ਉਹਦੇ ਉੱਤੇ ਕੱਪੜਾ ਪਾ ਕੇ ਰੱਖਿਆ ਹੋਇਆ। ਪਿਆਰਿਓ, ਮਨ 'ਚ ਧਿਆਨ ਸਤਿਗੁਰੂ ਦਾ ਧਰੀ ਜਾਂਦੀ ਆ, ਰੱਖ ਲਾਜਾਂ ਢੱਕ ਪੜਦੇ। ਤੇ ਗੁਰੂ ਸਵਾਰਿਓ, ਪਰ ਸਤਿਗੁਰੂ ਰੱਖੇ ਨਾ ਲਾਜ ਕਿਤੇ ਲਿਖਿਆ। ਵੀਹ ਪੱਚੀ ਸਿੰਘਾਂ ਦੀ ਪੰਗਤ ਲੱਗੀ, ਪ੍ਰਸ਼ਾਦੇ ਛਕਾਉਂਦੇ, ਪ੍ਰਸ਼ਾਦੇ ਖਤਮ ਹੁੰਦੇ ਹੀ ਨਹੀਂ। ਪ੍ਰਸ਼ਾਦੇ ਤੁਰੇ ਆਉਂਦੇ ਚੰਗੇਰ ਦੇ ਵਿੱਚੋਂ ਵੀਹਾਂ ਪੱਚੀਆਂ ਨੇ ਛਕ ਲਿਆ। ਹੁਣ ਗੁਰੂ ਸਾਹਿਬ ਮੁਸਕਰਾਏ, ਕਹਿਣ ਲੱਗੇ ਪੁੱਤਰ ਆ ਜਿਹੜੇ ਬਨੇਰਿਆਂ ਤੇ ਬੈਠੇ ਆ ਨਾ, ਆ ਜਿਹੜੇ ਤੇਰੇ ਘਰ ਨੂੰ ਵੇਹਦੇ ਕੋਠਿਆਂ ਤੇ ਬੈਠੇ, ਇਹਨਾਂ ਨੂੰ ਪਹਿਲਾਂ ਆਵਾਜ਼ ਦੇ, ਇਹ ਵੀ ਪ੍ਰਸ਼ਾਦਾ ਛਕ ਲੈਣਾ। ਜਿਸ ਵੇਲੇ ਪਿਆਰਿਓ ਆਵਾਜ਼ਾਂ ਦਿੱਤਾ, ਗੁਰੂ ਸਵਾਰਿਓ ਆਜੋ ਲੰਗਰ ਤਿਆਰ ਹੈ। ਤੇ ਉਸੇ ਭੜੋਲੀ ਚੋਂ ਹੀ ਪਿਆਰਿਓ ਆਟਾ ਵੀ ਤੁਰਿਆ ਆਉਂਦਾ ਤੇ ਉਸੇ ਚੋਂ ਗੁੱਝੀ ਜਾਂਦਾ ਤੇ ਉਹਦੇ ਚੋਂ ਲੰਗਰ ਤਿਆਰ ਹੋਈ ਜਾਂਦਾ ਹੈ ਸਤਿਗੁਰੂ ਦੀ ਕਿਰਪਾ ਦੇ ਨਾਲ। ਤੇ ਫਿਰ ਜਿਹੜਾ ਸਾਰਾ ਨਗਰ ਆ, ਸਾਰਾ ਨਗਰ ਕਹਿੰਦਾ ਉਹ ਵੇਖੀਏ ਤਮਾਸ਼ਾ, ਇਹਨਾਂ ਤੋਂ ਰੋਟੀਆਂ ਪੂਰੀਆਂ ਨਹੀਂ ਆਉਣੀਆਂ ਅੱਜ। ਹੁਣ ਗੁਰੂ ਸਵਾਰਿਓ ਸਤਿਗੁਰੂ ਦੀ ਕਿਰਪਾ ਹੋਵੇ ਤੇ ਐਸਾ ਕਾਰਜ ਹੋ ਸਕਦਾ। ਸੋ ਸਾਰੇ ਨਗਰ ਨੂੰ ਪ੍ਰਸ਼ਾਦਾ ਛਕਾਇਆ ਏ, ਕਿਸੇ ਗੱਲ ਦੀ ਥੋੜ ਨਹੀਂ ਆਈ। ਬਾਅਦ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਛਕਿਆ ਤੇ ਪਿਆਰਿਓ ਲੋਕਾਂ ਦੇ ਮਨਾਂ ਦੇ ਵਹਿਮ ਨਿਕਲ ਗਏ ਔਰ ਸਾਰੀ ਸੰਗਤ ਜਿਹੜੀ ਸੀ ਉਹ ਗੁਰੂ ਸਾਹਿਬ ਦੇ ਚਰਨਾਂ ਦੀ ਭਵਰਾ ਬਣ ਗਈ। ਬਟਾਲਾ ਨਗਰ ਸਾਰਾ ਗੁਰੂ ਦਾ ਸਿੱਖ ਬਣ ਗਿਆ ਔਰ ਗੁਰੂ ਦਾ ਸਿੱਖ ਬਣਨ ਤੇ ਸਤਿਗੁਰੂ ਨੇ ਮੰਜੀ ਬਖਸ਼ਿਸ਼ ਕੀਤੀ, ਪੱਲੇ ਨੂੰ ਇੰਚਾਰਜ ਬਣਾਇਆ ਹੈ, ਕਿਰਪਾ ਦ੍ਰਿਸ਼ਟੀ ਹੋਈ ਹੈ, ਭਾਵਨੀ ਉਹਦੀ ਪੂਰੀ ਹੋਈ। ਇਸ ਵੇਲੇ ਸਤਿਗੁਰੂ ਦੀ ਕਿਰਪਾ ਨਾਲ ਉਹਨਾਂ ਦੇ ਪਰਿਵਾਰ ਤੇ ਲਹਿਰਾਂ ਬਹਿਰਾਂ ਹੋਈਆਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ ਪਿਆਰਿਓ। ਸੋ ਕਹਿਣ ਦਾ ਭਾਵ ਕਿ ਜਿਹੜਾ ਗੁਰੂ ਦੇ ਨਾਲ ਜੁੜਦਾ ਹੈ ਉਹਦੇ ਸਾਰੇ ਕਾਰਜ ਰਾਸ ਸਤਿਗੁਰੂ ਕਰਦਾ ਹੈ। ਸਤਿਗੁਰੂ ਦੀ ਉਹਦੀ ਡਿਊਟੀ ਲੱਗ ਜਾਂਦੀ ਹੈ, ਸਤਿਗੁਰੂ ਪੂਰੇ ਕਾਰਜ ਕਰਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਭਰਮ ਭੈ ਤਰੇ ਛੁੱਟੇ ਭੈ ਜਮ ਕੇ, ਘੜ ਘਟ ਏਕ ਰਿਆ ਭਰਪੂਰੇ, ਫਿਰ ਭਰਮ ਖਤਮ ਹੋ ਜਾਂਦੇ ਆ। ਜਿਨ੍ਹਾਂ ਦੇ ਭਰਮ ਖਤਮ ਹੋ ਜਾਂਦੇ ਪਿਆਰਿਓ, ਉਹ ਜਮਾਂ ਦੀ ਮਾਰ ਤੋਂ ਵੀ ਛੁੱਟ ਜਾਂਦੇ ਨੇ, ਤਰ ਜਾਂਦੇ ਨੇ ਤੇ ਪ੍ਰਭੂ ਦੀ ਕਿਰਪਾ ਹੋ ਜਾਂਦੀ। ਜਦੋਂ ਇੱਕ ਨੂੰ ਧਿਆਉਣਾ ਸ਼ੁਰੂ ਕਰ ਦਿੰਦੇ, ਨਾਨਕ ਸ਼ਰਨ ਪਰਿਓ ਦੁੱਖ ਭੰਜਨ, ਅੰਤਰ ਬਾਹਰ ਪੇਖ ਹਜੂਰੇ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਜਿਹੜਾ ਸ਼ਰਨ ਆ ਗਿਆ ਉਹਦੇ ਦੁੱਖ ਵੀ ਦੂਰ ਹੋ ਗਏ, ਉਹਦੀਆਂ ਮਨ ਦੀਆਂ ਭਾਵਨਾਵਾਂ ਵੀ ਪੂਰੀਆਂ ਹੋ ਗਈਆਂ। ਕਦੋਂ? ਅੰਤਰ ਬਾਹਰ ਪੇਖ ਹਜ਼ੂਰੇ। ਜਿਸ ਵੇਲੇ ਅੰਦਰ ਵੀ ਉਸੇ ਸਤਿਗੁਰੂ ਨੂੰ ਤੱਕਿਆ ਤੇ ਬਾਹਰ ਵੀ ਉਸੇ ਸਤਿਗੁਰੂ ਨੂੰ ਤੱਕਿਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪ ਜੀ ਨੇ ਭਾਈ ਪੱਲੇ ਦੀ ਵਾਰਤਾ ਸੁਣੀ। ਸੱਚੇ ਪਾਤਸ਼ਾਹ ਦੀ ਕਿਰਪਾ ਕਰਨ ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।